ਲੈ ਕੇ ਗਿਆ ਹੁਣੇ
ਹਾਂ, ਮੱਜੂ ਕਿਆਣਾ ਲੈ ਗਿਆ, ਪੰਤਾਲੀ ਦੀ ਲੈ ਕੇ ਗਿਆ।
ਪੈਸੇ ਨਹੀਂ ਲੈਂਦਾ ਸੀ।
ਉਹ ਨਾਲੇ ਹਲੇ ਕੱਚੀ ਸੀ, ਦਸ ਦਿਨ।
ਪੂਰੀ ਕੱਚੀ ਤਿਆਰ ਆ।
ਇਹ ਤਿਆਰ ਹੈ। ਗੱਲ ਸੁਣਦਾ ਮੇਰੀ? ਉਹ ਕੋਈ ਵਪਾਰੀ ਨਹੀਂ, ਵਪਾਰੀ ਦਾ ਭਾਈ ਨਹੀਂ, ਉਹਨੇ ਘਰੇ ਰੱਖਣੀ ਆ ਦੁੱਧ ਪੀਣ ਨੂੰ। ਆਹ ਤੀ ਲਵੀ ਆਹ ਸਰਪੰਚ ਵਾਲਾ ਪਿੰਡ
ਘਰੇ ਖੜੀ ਤਾਂ ਸੋਹਣੀ ਲੱਗੂ ਗਾਈਆਂ ਚ।
ਮੈਂ ਬਦਲਿਆ ਰਾ। ਚੱਲ ਉਹਦੇ ਵਿਚਾਰੇ ਦੇ ਪਸੰਦ ਆ, ਕਾਹਨੂੰ ਭਖਾਈਆਂ ਕਰੂਰੇ ਮੰਡੀ 'ਚ ਬੱਕਰੀਆਂ ਤਾਂ ਹੋਰ ਬਥੇਰੀਆਂ ਦਵਾ ਦੂੰ।
ਚੱਲ ਦੱਸ ਦੇ।
ਇਕੱਤੀ ਹਜ਼ਾਰ ਦੀ ਦੇ ਦੇ ਬਸ। ਉਹ ਕਹਿੰਦਾ ਇਕੱਤੀ ਤੋਂ ਵੱਧ ਮੇਰੇ 'ਚ ਗੁੰਜਾਇਸ਼ ਨਹੀਂ।
ਰਹਿਣ ਦੇ ਫਿਰ ਨਾ।
ਹੋਰ ਫਿਰ ਕਿੰਨੇ ਦੀ?
ਉਹ ਭਰਾਵਾ ਇਕੱਤੀ ਬੱਤੀ ਹਜ਼ਾਰ ਹਜ਼ਾਰ ਦਾ ਅਸੀਂ ਛੋਟ ਹੀ ਕਰ ਦਿੰਦੇ ਆ ਖੜੇ ਕਾਮਲਾ।
ਕਿਹਨੂੰ ਕਰਤੀ? ਮੈਨੂੰ ਤਾਂ ਕਦੇ ਕਰੀ ਨਹੀਂ।
ਆ ਮੈਂ ਕਰਦਾ ਹੁਣ ਵਕਾ ਵੱਖਰੀ ਕ- ਕਰੂੰਗਾ ਬਿਆਲੀ ਦੀ ਵੇਚ ਮੈਂ ਦਿੰਦਾ ਦੋ ਹਜ਼ਾਰ ਛੋਟ। ਐ ਦਿੰਦੇ ਹੁੰਦੇ ਅਸੀਂ ਛੋਟ।
ਤੇਰੇ ਮੁੰਡੇ ਤੋਂ ਤੇਰੇ ਮੁੰਡੇ ਤੋਂ ਭੇਡਾਂ ਲਈਆਂ ਤੇ ਕਿਤੇ ਨਹੀਂ ਤਾਂ ਛੋੜ ਕਰੀ, ਦੋ ਸੌ ਰੁਪਇਆ ਮਸਾਂ ਕਰਿਆ।
ਹੈਂ, ਉਹ ਨਹੀਂ ਮੈਂ ਜਾਣਦਾ ਇਹੋ ਜਿਹੀਆਂ ਰੋਲ ਖਲੋਲੀਆਂ। ਬ- ਬੱਕਰੀ ਵੇਚ ਜਿੰਨੇ ਦੀ ਮਾਲ। ਚੱਲ ਠੀਕ ਆ ਫਿਰ ਰਹਿਣ ਦੇ, ਨਾ ਲਾਈ ਫਿਰ ਰਹਿਣ ਦੇ, ਉੱਤੇ ਇੱਕ ਰੁਪਈਆ ਬਣਾ ਲਾਈ।
ਨਹੀਂ ਵੇਚ ਲਾਂਗੇ ਰਾਜੂ, ਵਿਕੂਗੀ ਬੱਕਰੀ ਜਾ ਯਾਰ, ਪੱਠ ਚੰਗੀ ਬਹੁਤ ਯਾਰ।
ਕਿੰਨੇ ਦੀ?
ਬਾਕੀ ਚੰਗੀ ਆ, ਵੇਚ
ਕੌਣ
ਕਿੰਨੇ ਦੀ?
ਲਾਂਗੇ।
ਉਰਾ ਉਰਾ ਹੋ ਕੇ ਦੱਸ, ਉਰਾ ਹੋ ਕੇ ਦੱਸ ਦੇ, ਉਰਾ ਹੋ, ਉਰਾ ਹੋ, ਉਰਾ ਹੋ।
ਨੇੜੇ ਲੱਗਣ ਦਾ ਯਾਰ, ਸਾਰੀਆਂ ਮੰਡੀਆਂ ਘੁੰਮਦੇ ਹੀ ਫਿਰਦੇ ਯਾਰ। ਬਸ ਠੀਕ ਆ ਜਿਹੜੀ ਕੰਮ। ਹਾਂ
ਕਿੰਨੇ ਦੇ ਦੇ? ਗਰੀਬ ਆ ਹੋਏ ਤੇਰਾ ਅੱਜ ਮਾਲ ਵਿਕ ਰਿਹਾ ਦਵਾ ਦਵਾ।
ਪੈਂਤੀ ਤਾਂ ਹੋ ਗਈ, ਉਹ ਤਾਂ ਵਿਕ ਰਿਹਾ, ਮੈਂ ਤਾਂ ਸਮਝਦਾ।
ਗਰੀਬ ਬੰਦਾ ਉਹਨੇ
ਓਏ ਪੱਕਾ ਰੰਗ ਤੇ ਓਏ ਪੱਕਾ ਰੰਗ ਤੇ ਉਹਦਾ ਗਰੀਬ ਨੂੰ ਕਰਕੇ ਦੇਈ ਜਾਂਦੇ ਆ। ਉਹ ਕਨਾਲ ਲਈ ਬੈਠੇ ਬਾਹਰ ਮੂਰੇ।
ਬਸ ਚਾਲੀ ਦੀ ਕਰ ਦੇ ਫਿਰ, ਚਾਲੀ ਦੀ ਕਰ ਦੇ ਬਸ।
ਚਾਲੀ ਚੂਲੀ ਦੀ ਨਹੀਂ ਵਿਕਦੀ।
ਇਹੋ ਜਿਹੀਆਂ ਪੱਠਾਂ ਨਹੀਂ, ਇਹੋ ਜਿਹੀਆਂ ਮੰਡੀ 'ਚ ਜਾਏ ਜਿਹੀਆਂ ਬੁਲਾ ਦੇ ਨੁੱਕੇ ਬੱਕਰੀ। ਨਹੀਂ ਨਹੀਂ ਠੀਕ ਹੈ।
ਉਹ ਲੋਕ ਉਹਨਾਂ ਨੇ ਘਾਲ ਦੀ ਹੋਰ ਕਾਈ
ਉਹਦਾ ਤਾਂ ਲੱਗ ਤੈਨੂੰ ਕਰਾਕਾ ਨਹੀਂ।
ਲੈਂਤੀ ਨੂੰ ਉਹਨਾਂ ਨੂੰ ਘਾਲ ਦੀ ਮੈਂ। ਦੰਦੀ ਫਰੈਸ਼ ਛੇ ਦੰਦ ਆ ਜੀ, ਪੱਠ ਆ ਜੀ। ਹਾਂ ਅੱਠ ਦੰਦ ਫਰੈਸ਼ ਹੈ ਜੋ।
ਲੈ ਬੱਤੀ ਹਜ਼ਾਰ ਦੀ ਹੋ ਗਈ ਦੇ।
ਨਹੀਂ ਨਹੀਂ ਰਾਜੂ ਨਹੀਂ ਮੰਨੇ ਦੇ। ਮੈਨੂੰ ਲੱਗਿਆ ਪੈਂਤੀ ਹਜ਼ਾਰ ਮੱਝੂ ਕਰਨ ਲੱਗ ਗਿਆ। ਜਾ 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 ਕੇ ਪੁੱਛ ਲੈ ਜਾ ਕੇ। ਹਾਂ ਫਿਰ ਫੜਾ ਸਾਈ ਨੂੰ, ਫੜਾ ਦੇ।
ਉਹ ਆਪਦੀ ਥਾਂ ਲਾ ਗਿਆ, ਇਹਨੇ ਘਰੇ ਰੱਖਣੀ ਆ ਵਿਚਾਰੇ ਨੇ।
ਨਹੀਂ ਨਹੀਂ ਫਿਰ ਮੈਂ ਕੀ ਫਾਇਦਾ ਯਾਰ।
ਨਹੀਂ ਲਾ ਕੇ ਗਿਆ ਹੁਣ ਇਹ ਗੱਲ ਕਰ ਲੈ ਲੈ।
ਹੈ ਨਿਗਾਹ ਚ ਨੇ ਇਹ ਤਾਂ ਸਾਡੀ ਹੋਇਆ ਸਾਈ, ਤੇਰੀ ਕਾਹਦਾ ਹੈ?
ਨਹੀਂ ਨਹੀਂ ਉਹ ਉਹ ਮੈਂ ਤਾਂ ਹੀ ਆਣਾ ਉਹ ਵਿਚਾਰੇ ਨਾਲ ਧੱਕਾ ਕਰ। ਨਹੀਂ ਮੈਂ ਵੀ ਆਖੀ ਜਾਣਾ ਯਾਰ, ਨਹੀਂ ਜਦੋਂ ਮਾਣ ਹੀ ਨਾ ਖੜੇ ਨਾ ਉਦੋਂ ਨਹੀਂ ਸਵਾਦ ਆਉਂਦਾ ਗੱਲ। ਨਹੀਂ ਨਾ ਫਿਰ ਉਧਰ ਉਹਦੇ ਨੀ ਝਾਕ ਨਾ, ਤੂੰ ਘਰੇ ਖੜੀ ਤੁਰੀ ਫਿਰਦੀ ਤੁਰੀ ਫਿਰਦੀ ਸੋਹਣੀ ਲੱਗੂ ਘਰੇ ਚੀਜ਼।
ਤੇਰੀ ਹੈ ਸਾਈ ਬਈ। ਲਓ ਜੀ
ਫੜਾ ਦੇ ਕੋਈ ਗੱਲ
ਬੱਤੀ ਦੇ ਦੇ।
ਨਹੀਂ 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 ਨਹੀਂ
ਹੁਣ ਕੀ ਕਰਾਂ ਯਾਰ
ਕੀ ਕਰਨਾ ਤੇਰੇ ਤੇ ਕਮੀਆਂ ਉਹ ਤਾਂ ਬੱਕਰੀ ਲੈਂਦੇ ਆ।
ਪੰਜਾਹ ਬੱਕਰੀਆਂ ਚ ਭੈਣ ਚੋ।
ਮੈਂ? ਪੱਲਿਓਂ ਪਾਦਾ, ਮੇਰੇ ਚ ਕਮੀਆਂ ਨੇ।
ਤੇਰੇ ਤੇ ਇਹ ਕਮੀਆਂ ਤੈਨੂੰ ਮੈਂ ਮੂੰਹ ਤੇ ਦੱਸ ਦਿਆਂ, ਉਹ ਆਂਹਦੇ ਬੱਤੀ ਦੀ ਨਹੀਂ ਦਿੰਦਾ, ਤੂੰ ਆਖ ਨਹੀਂ ਦਿੰਦਾ, ਆਖ ਮੈਂ ਪਾਵਾਂ ਹੋਰ। ਆਹ ਗੱਲ ਕਰ, ਅਸੀਂ ਵੀ ਲੈਨੇ ਆ ਸੌਦੇ ਬਾਹਰ ਜਾ ਜਾ ਕੇ।
ਉਹ ਕਹਿੰਦਾ ਪੌਣੇ ਨਹੀਂ ਤਾਇਆ
ਪੌਣੇ ਨਹੀਂ ਸਾਈ ਫੜਾ ਦੇ ਮੈਂ
ਸਾਈ ਤਾਂ ਕੀ ਪਤਾ ਮੈਂ ਰੱਖ ਲਾਂ ਉਹਨਾਂ ਤੋਂ।
ਉਹ ਯਾਰ ਮਾਲ ਲਗਾ ਕਰਾਉਣਾ ਯਾਰ, ਉਹਨਾਂ ਨੂੰ ਪਾ ਦੂੰਗਾ ਬੱਕਰੀ ਨੂੰ ਲਾ ਕੇ, ਉਹ ਵੀ ਲਾ।
ਸਾਢੇ ਬੱਤੀ ਦੀ ਦਿੰਨਾ, ਤੇਤੀ ਦੀ ਦਿੰਨਾ, ਲੈ ਭਾਜਾ ਰੱਖ ਲੈ ਹੁਣ।
ਉਹ ਨਹੀਂ ਉਹ ਲੈਂਦੇ ਬੱਕਰੀ ਨੂੰ, ਰੱਖ ਲੈ, ਉਹ ਵੇਚ ਦੂੰਗਾ ਮੈਂ, ਕੋਈ ਨਹੀਂ।
ਕਮਾਲ ਕਰਦਾ, ਗਰੀਬ ਨੂੰ ਤਾਂ ਬੱਕਰੀ ਨੀ ਦਿੱਤੀ।
ਵੇਚਦਾ
ਵੇਚਦੇ ਪਹਿਲਾਂ ਨਾ ਵੇਚੀ ਜਾਂਦੇ, ਬਹੁਤੇ ਸਿਆਣੇ ਨੇ।
ਚੱਲ ਕੋਈ ਨਹੀਂ ਫਿਰ ਲੜਦਾ ਕਿਉਂ ਯਾਰ?
ਤੇਰਾ ਤੇਰੇ ਕਰਕੇ ਦਾ ਵੇਚਦੇ।
ਤੂੰ ਇਹਨਾਂ ਬੋਲ ਸਾਡੇ ਵਿਚਾਲੇ ਕੁੜਿਆ, ਧੱਕਾ ਮਾਰ ਕੇ ਦੇ ਤੂੰ ਸਾਡੇ ਵਿਚਾਲੇ ਨਾ ਬੋਲੀ।
ਉਹ ਭਰਾਵਾ ਦੇਖ ਨਾ
ਦੇ ਬੱਕਰੀ ਨੂੰ ਕੁੜੀ ਚੋਦਾ ਬੌਲਾ। ਓਏ ਆ ਵੇ ਦੇ ਇਹਨੂੰ ਤੇਤੀ ਹਜ਼ਾਰ ਕੇ ਗਿਣ ਕੇ ਆ ਜਾ।
ਉਹ ਨਹੀਂ ਮੈਂ ਕਿਹਾ ਨਹੀਂ
ਚੱਲ ਫੜ ਲੈ ਸਾਈ, ਐਵੇਂ ਤੂੰ ਧੱਕਾ ਦੇਣਾ।
ਦੇ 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 ਦੇ, ਨਾ ਨਾ ਗਰੀਬ ਆਦਮੀ ਦੇ ਦੇ।
ਨਹੀਂ ਨਹੀਂ ਮੈਂ ਚਾਲੀ ਤੋਂ ਨਹੀਂ ਘਟਿਆ, ਇਹ ਤੇਤੀ ਤੇ ਘਟਾਇਆ।
ਨਹੀਂ ਯਾਰ
ਉਹ ਗਰੀਬ ਉਹ ਕਿਹੜਾ ਆਪਾਂ ਨੂੰ ਜਾਣਦਾ ਨਹੀਂ, ਬੱਕਰੀ ਵੀ ਚੰਗੀ ਆ।
ਰਾਜੂ ਦੇ।
ਓ ਯਾਰ ਬਾਈ ਲਾ ਕੇ ਲੱਗੇ ਪਏ।
ਘਰੇ ਰੱਖਣੀਆਂ, ਵਪਾਰੀ ਨਹੀਂ ਹੈਗਾ
ਚੱਲ ਕੋਈ ਨੀ, ਮੈਨੂੰ ਪਤਾ ਘਟਦੇ ਆ ਪੈਸੇ ਬਾਲੇ ਕਰ।
ਹੈ।
ਨਹੀਂ ਨਹੀਂ ਦੇ ਦਿਆਂਗੇ ਯਾਰ, ਅਸੀਂ ਘਰੇ ਹੀ ਵੇਚਦੇ ਹਾਂ, ਕਿਹੜਾ ਅੱਗੇ ਕੋਈ ਆਇਆ ਯਾਰ।
ਹਾਂ ਉਧਰੋਂ ਫੋਨ ਵਾਲੇ
ਹਾਂ
ਉਧਰ ਛੱਤੀ, ਉਧਰ ਛੱਤੀ ਦੀ ਉਹ ਵੀ ਯਾਰ ਲੈ ਲਈ, ਚੁੱਪ ਕਰਕੇ ਪੈਂਤੀ ਮਿੰਟ ਦੇ ਖਰਾਬ ਉਧਰ। ਹਾਂ ਐ ਕਰ।
ਉਹ ਲਾ ਲਾਣੇ ਲੈ ਲਓ, ਆ ਬੱਕਰੀ ਵੀ ਲੈਣੀ ਹੋ ਹੈ?
ਉਹ ਯਾਰ ਉਹਨਾਂ ਨਾਲ ਅੱਡ ਰਹਿ ਜੂਗੀ ਗੱਲ ਯਾਰ।
ਹੋਈ ਆ ਗੱਲ। ਉਹ ਤਾਂ ਕਹਿੰਦੇ ਗੱਡੀ ਚ ਮਾਲ ਟੈਟ ਲੈਂਦੇ ਨੀ।
ਉਹ ਉਹ ਵਿਚਾਰੇ ਕੀ ਕਰਨੇ ਯਾਰ, ਤੂੰ ਉਹਨਾਂ ਨੂੰ ਦਵਾਈ ਜਾਣੀ ਹੈ ਸਾਰੀ, ਕੋਈ ਹੋਰ ਨੂੰ ਵੇਚ ਦੇਗੇ ਆਪਾਂ।
ਦੇ ਦੇ ਓਏ, ਦੇ ਦੇ।
ਨਹੀਂ ਕੋਈ ਨਹੀਂ, ਚੱਲ ਕਰ ਲਾਂਗੇ।
ਓਏ ਆ ਓਏ, ਬਸ ਹੁਣ ਨਮੇੜਦਾ ਮੈਂ ਇਹਦੇ ਨਾਲ। ਦੇਖੀ ਜੋ ਮੈਨੂੰ ਵੀ ਅੜੀ ਹੋ ਗਈ।
ਨਾ ਨਾ ਦਵਾ ਦੇ, ਦਵਾ ਦੇ ਬਾਈ ਨੂੰ।
ਉਹ ਖੜ ਜਾ, ਖੜ ਜਾ,
ਨਹੀਂ ਰਹਿ ਕਰ ਲਾ ਬਣਾ, ਰਹਿ ਕਰ ਲਾ ਰਾਜੂ। ਨਹੀਂ ਹੈਲੋ,
ਖੜ ਜਾ, ਮੜ ਜਾ। ਬਸ ਸਾਰਾ ਕੁਝ ਛੱਡ ਓਏ, ਛੱਡ ਦੇ ਦੇ ਗਰੀਬ ਆਦਮੀ।
ਨਹੀਂ ਯਾਰ ਨਹੀਂ ਨਹੀਂ ਉਹ
ਲਿਖਿਆਈ ਵੀ ਤੂੰ ਕਰਾ ਦੀ। ਪੂਰੀ ਚੌਂਤੀ ਦੀ ਨਿਬੜ ਗਈ, ਚੌਂਤੀ ਦੀ ਬਸ।
ਕਿੰਨੇ ਦੀ? ਉਹ ਨਹੀਂ ਯਾਰ ਪੈਂਤੀ ਹਜ਼ਾਰ ਤਾਂ ਮੈਂ ਉਹ ਲਾਈ ਜਾਂਦਾ ਬੱਬੂ, ਐਵੇਂ ਮਾਰੀ ਜਾਂਦਾ ਫਿਰ ਉਹੀ ਗੱਲ ਅੱਜ ਤੈਨੂੰ ਜਿੱਦਾਂ।
ਨਾ ਬਸ ਬਸ ਦੇ ਦੇ। ਉਹ ਛੱਡ ਬੱਬੂ ਦੀ ਗੱਲ, ਬੱਬੂ
ਨਹੀਂ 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 ਅਠੱਤੀ
ਉਹ ਚੱਲ ਦੇ ਦੇ ਬਾਈ।
ਆਪਦੀ ਦੇ ਦੇ ਓਏ।
ਦੀ, ਅਠੱਤੀ ਦੀ ਬੱਕਰੀ ਲੈ ਅੱਠ, ਉਹ ਅਠੱਤੀ ਦੀ ਲੈ ਤੇਰਾ ਮਾਣ।
ਨਾ ਮੈਂ ਦੇ ਦੇ, ਦੇ ਦੇ। ਉਹਦੇ ਝੋਲੀ ਚ ਰੱਸਾ ਪਾ ਦੇ, ਉਹਦੇ ਝੋਲੀ ਚ ਰੱਸਾ ਪਾ ਦੇ, ਪਾ ਦੇ, ਪਾ ਦੇ, ਪਾ ਦੇ, ਪਾ ਦੇ ਉਰਾਂ।
ਨਹੀਂ ਬਾਈ ਲੱਗ ਗਿਆ ਯਾਰ, ਪੁੱਛ ਨਹੀਂ ਭਲਾ ਕੇ ਪਾਸੇ ਹੋ ਜਾ, ਪਾਸੇ ਹੋ ਕੇ ਲਾ ਕੇ ਪੁੱਛ ਉਹ ਨਹੀਂ ਬ- ਪਾ ਦਿਆਂਗੇ ਮੈਂ
ਕੀ ਰਹਿ ਗਿਆ ਰਾਜੂ ਹੁਣ?
ਛੱਡ ਬਸ, ਹੋ ਗਏ, ਨਿਬੜ ਗਿਆ, ਨਿਬੜ ਗਿਆ।
ਚੌਂਤੀ ਦੀ, ਅਠੱਤੀ ਦੀ।
ਨਾ ਓਏ ਅੜੀ ਨਾ ਕਰ, ਉਹ ਪਾਲੀ ਬੰਦਾ ਉਹ।
ਉਹ ਨਹੀਂ ਪੈਂਤੀ ਲੱਗਿਆ, ਮੇਰੀ ਗੱਲ ਸੁਣਾ, ਪੈਂਤੀ ਲੱਗਿਆ ਫਿਰ ਮੈਂ ਕੀ ਫਿਰ ਪੱਠਾਂ ਚੰਗੀਆਂ ਯਾਰ ਬਾਈ, ਚੰਗੀ ਚੀਜ਼ ਤੇ ਅੜਨਾ ਪੈਂਦਾ ਯਾਰ।
ਨਾ ਮੈਂ ਤਾਂ ਇੱਕ ਰੁਪਿਆ ਨਹੀਂ, ਹੁਣ ਤਾਂ ਇੱਕ ਰੁਪਿਆ ਨਹੀਂ ਦਵਾਉਂਦਾ ਉਹ ਤੋਂ।
ਉਹਦਾ ਠੀਕ।
ਦੇ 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 ਦੇ, ਕੁਛ ਨਹੀਂ ਹੁੰਦਾ।
ਨਹੀਂ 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 ਬਾਬਾ,
ਉਹ ਚੱਲ ਦੇ ਦੇ, ਗਰੀਬ ਬੰਦੇ ਦਾ ਕੋਈ
ਓਏ ਗਰੀਬ ਵੇਚ
ਉਹ ਯਾਰ ਲੱਗ ਗਿਆ ਪੈਸੇ ਯਾਰ, ਜੇ ਨਾ ਲੱਗ ਜੇ ਨਾ ਲੱਗ ਗਿਆ ਨਾ ਫਿਰ ਮੈਂ ਕਰ ਦਿੰਦਾ ਮਾਨ।
ਫਰਕ ਨਹੀਂ ਪੈਂਦਾ ਹੁੰਦਾ। ਹਜ਼ਾਰ ਪੰਜ ਸੌ ਦਾ ਕੋਈ ਗੱਲ ਨਹੀਂ। ਜਿਹੜਾ ਉਹ ਜਿਹੜਾ ਬੰਦਾ ਦੁੱਧ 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 ਪੀਣ ਵਾਲਾ ਬੰਦਾ ਨਾ ਨਾ
ਉਹ ਨਹੀਂ ਪੈਂਤੀ ਲੱਗ ਗਿਆ ਯਾਰ, ਦੋਨੋਂ ਦੋ ਤਿੰਨ ਘਰ ਲਾ ਕੇ, ਦੋ ਤਿੰਨ ਘਰ ਲਾ ਕੇ
ਓਏ ਉਹ ਵੀ ਬੱਕਰੀਆਂ ਵਾਲੇ ਨਹੀਂ ਹਨਾ, ਗਾਵਾਂ ਵਰਗੀਆਂ ਬੱਕਰੀਆਂ ਨੇ ਉਹਨਾਂ ਲਵੇ,
ਉਹ ਲਾ ਕੇ ਫਿਰ ਤੂੰ ਬਸ ਛੱਡ ਦੇ ਫਿਰ।
ਕੱਚੇ ਉਹ ਵੀ ਨਹੀਂ ਆ।
ਕੱਚੇ ਨਹੀਂ ਹੈਗੇ ਬੰਦੇ। ਦੇ ਦੇ,
ਉਹ ਮੈਨੂੰ ਪਤਾ ਯਾਰ, ਲੈ ਉਹੀ ਗੱਲ।
ਦੇ ਦੇ ਜਾਂ ਸਾਢੇ ਚੌਂਤੀ ਦੀ ਹੋ ਗਈ ਬਸ।
ਨਹੀਂ
ਛੱਡ ਦੇ,
ਚੱਲ
ਨਾ ਰਹਿਣ ਦੇ ਯਾਰ,
ਛੱਡ ਦੇ, ਛੱਡ ਦੇ ਹੁਣ।
ਯਾਰ ਠੀਕ ਆ ਹੁਣ ਤਾਂ।
ਉਹ ਛੱਡ
ਲੈ ਓਏ, ਓਏ ਲੈ, ਸਾਢੇ ਚੌਂਤੀ ਦੀ ਨਿਬੜ ਗਈ।
ਉਹ ਲੈ ਫੜ ਯਾਰ, ਲੈ ਜਾ ਯਾਰ, ਸਾਢੇ ਚੌਂਤੀ ਦੀ ਕਰਤੀ ਲੈ ਯਾਰ।
ਚੱਕ ਹੈ,
ਉਰੇ ਬਣਾ ਕਹਾਣੀ।
ਓ ਯਾਰ ਹੁਣ ਪੰਜ ਸੌ ਨਾ ਬਾਈ
ਛੱਡ ਦੇ, ਛੱਡ ਦੇ ਬੱਕਰੀ, ਛੱਡ ਦੇ ਯਾਰ।
ਉਹ ਨਹੀਂ ਯਾਰ ਪੈਂਤੀ ਦੀ ਵੀ ਨੀ ਦੇਣੀ ਯਾਰ, ਛੱਡ ਪਰੇ ਤੂੰ।
ਉਹ ਛੱਡ
ਆ ਲੈ
ਉਹ ਪੰਜ ਸੌ
ਦੇ ਯਾਰ,
ਉਹ ਲੈ
ਨਾ
ਓਏ ਆ ਲੈ।
ਜਾ ਚੌਂਤੀ ਦੀ, ਉਹ ਲੈ ਜਾ ਚੌਂਤੀ ਦੀ, ਉਹ ਲੈ ਜਾ।
ਉਹ ਨਹੀਂ ਯਾਰ, ਨਹੀਂ ਰਾਜੂ, ਉਹ ਨਹੀਂ ਯਾਰ, ਕਿਉਂ ਮਾਰੀ ਜਾਣਾ
ਓਹੋ
ਉਹ ਲੈ ਜਾਂਦੇ।
ਐਵੇਂ? ਮੈਂ ਪੰਜ ਸੌ ਛੱਡਤਾ ਉਹਨੂੰ, ਮੁੰਡਾ ਨਾ ਚੱਕ ਬਾਈ ਯਾਰ, ਮੈਂ ਪੈਂਤੀ ਦੀ ਵੀ ਨੀ ਦੇਣੀ, ਮੈਂ ਦੇ ਦੂੰਗਾ ਉਹਨੂੰ ਆਵਾਜ਼ ਮਾਰ ਕੇ।
ਉਹ ਕੰਜਦਿਆ ਕਿੱਡੀ ਕੁ ਗੱਲ ਹੈ,
ਹਾਂ ਓ ਯਾਰ ਕਿੱਡੀ ਨਹੀਂ, ਮੈਂ ਤਾਂ ਮਾਨ ਪੰਜ ਸੌ ਰੱਖਿਆ।
ਓਏ ਮਾਨ ਤੇਰੇ ਵੀ ਊਂ ਹੀ ਚੌੜਾ ਹੋ ਗਿਆ।
ਹਾਂ ਉਹ ਬਾਈ ਮੈਂ ਇਹਨੂੰ ਮਾਨ ਹੀ ਰੱਖਿਆ ਫਿਰ ਉਹ ਨਾ ਮੈਂ ਸਾਢੇ ਚੌਂਤੀ ਦੀ
ਗਰੀਬ ਆਦਮੀ ਆ ਵਿਚਾਰਾ, ਦੇ ਦੇ। ਉਹ ਦੁੱਧ ਪੀਣ ਨੂੰ ਲੈਂਦਾ, ਲਿਖਿਆ ਹੀ ਆਪੋ ਦੀ ਕਰਾ ਲੈਣਗੇ।
ਉਹ ਲੈਂਦਾ ਪੱਠ ਵੀ ਚੰਗੀ। ਓ ਯਾਰ ਉਹ ਤਾਂ ਠੀਕ ਹੈ ਲਿਖਾਈ ਦੀ ਗੱਲ।
ਉਹ ਲਿਖਾਈ ਕਰਾ ਕੇ ਤਾਂ ਫਿਰ ਕੁਛ ਵੀ ਨਹੀਂ, ਫਿਰ ਤਾਂ ਕੋਈ ਗੱਲ ਹੀ ਨਹੀਂ ਯਾਰ ਬਾਈ।
ਚੱਲ ਹੋਰ ਦੇਖ ਲੈ ਫਿਰ।
ਵੇਖ ਲੈ ਵੇਖ ਲੈ।
ਲਿਖਾਈ ਕਰਾ ਕੇ ਕਿਹੜਾ ਉਹ ਹੁੰਦਾਗਾ।
ਓਏ ਹੋ ਗਈ ਸੀ, ਉਹਨੇ ਜੱਬ ਪਾਇਆ ਵਿੱਚ ਥੋੜਾ ਜਿਹਾ, ਉਹ ਵੀ ਅਹ, ਦੂਜੇ ਰੋਡ ਚੱਲ ਗਿਆ। ਹਾਂ।